ਕਿਆ ਕਰੇ ਜੀ, ਅੰਦਰੋਂ ਪਾਣੀ ਦਾ ਕਨੈਕਸ਼ਨ ਤੋੜ ਲਿਆ ਮੇਰੇ ਵਾਲਾ। ਹੁਣ ਮੇਰੇ ਵਾਲਾ ਕਨੈਕਸ਼ਨ, ਇਹਨਾਂ ਦੀ ਪਾਈਪਲਾਈਨ ਇੱਕੋ ਆ ਰਹੀ ਹੈ ਪੁਰਾਣੀ ਦੁਕਾਨ ਕਰਕੇ, ਉੱਤੋਂ ਵਿੱਚੋਂ ਕਨੈਕਸ਼ਨ ਤੋੜ ਕੇ ਇਹਨਾਂ ਨੇ ਆਪਣੀ ਉੱਤੇ ਟੂਟੀ ਲਗਾ ਲਈ। ਹੁਣ ਮੇਰੇ ਕੋਲੇ ਟੈਂਕੀ ਲੱਗੀ ਹੋਈ ਹੈ ਉੱਪਰ ਪਾਣੀ, ਛੱਤ ਤੇ ਟੈਂਕੀ ਲੱਗੀ ਹੈ, ਮੋਟਰ ਥਰੂ ਅਸੀਂ ਪਾਣੀ ਭਰਦੇ ਹਾਂ ਟੈਂਕੀ ਦੇ ਵਿੱਚ। ਹੁਣ ਇਹ ਪਿੱਛੋਂ ਟੂਟੀ ਰਾਤ ਨੂੰ ਖੋਲ ਕੇ, ਸ਼ਟਰ ਦੇ ਅੰਦਰ ਟੂਟੀ ਲਾਈ ਹੋਈ ਹੈ, ਬੰਦ ਕਰ ਨਹੀਂ ਸਕਦਾ ਰਾਤ ਨੂੰ ਸ਼ਟਰ ਖੋਲ ਕੇ ਕੋਈ। ਇਹ ਟੂਟੀ ਖੁੱਲੀ ਛੱਡ ਕੇ ਚਲੇ ਜਾਂਦੇ ਸੀ, ਸਾਰਾ ਸੜਕ ਤੇ ਪਾਣੀ ਪਾਣੀ ਹੋ ਜਾਂਦਾ ਸੀ ਸਵੇਰੇ। ਤੇ ਸਵੇਰੇ ਆ ਕੇ ਟੂਟੀ ਬੰਦ ਕਰਨੀ, ਮੰਨੇ ਰਾਤ ਨੂੰ ਟੈਂਕੀ ਫਿਲ ਕਰਨੀ ਹੈ, ਭਰਨੀ ਹੈ। ਉਹ ਮੇਰੀ ਮੋਟਰਾਂ ਤੋਂ ਤਿੰਨ ਵਾਰੀ ਮੋਟਰ ਸੜ ਚੁੱਕੀ ਹੈ। ਉਹ ਮੰਨੇ ਮਾਰਕੀਟ ਦੇ ਕਾਰਪੋਰੇਸ਼ਨ ਪ੍ਰਧਾਨ ਨੂੰ, ਮਾਰਕੀਟ ਦੇ ਆਪਣਿਆਂ ਨੂੰ ਕਿਹਾ ਵੀ ਐਂ ਕਰਕੇ ਜੀ ਮੈਨੂੰ ਦਿੱਕਤ ਆ ਰਹੀ ਹੈ। ਮਾਰਕੀਟ ਵਾਲਿਆਂ ਨੇ ਉਹ ਟੂਟੀ ਕਢਵਾ ਕੇ ਉੱਥੋਂ ਬੰਦ ਕਰਵਾਤੀ। ਫਿਰ ਕੁਝ ਦਿਨਾਂ ਬਾਅਦ ਮਾਤਾ ਜੀ ਦੁਬਾਰਾ ਆਏ ਆ ਦੁਕਾਨ ਦੇ ਉੱਤੇ, ਛੋਟਾ ਬ੍ਰਦਰ ਆਇਆ, ਪਾਈਪ ਰੈਂਚ ਲੈ ਕੇ ਆ ਗਏ ਦੁਕਾਨ ਤੇ ਵੀ ਅਸੀਂ ਕਨੈਕਸ਼ਨ ਤਾਂ ਉੱਥੇ ਹੀ ਲਾਵਾਂਗੇ ਤੋੜ ਕੇ। ਮੈਨੇ ਉਹਨਾਂ ਨੂੰ ਰੋਕ ਟੋਕ ਕਰੀ, ਮੈਨੇ ਰੋਕਿਆ ਉਹਨਾਂ ਨੂੰ। ਮੈਂ ਕਿਹਾ ਜੀ ਨਾ ਐ ਕਰੋ, ਤੁਸੀਂ ਬੰਦੇ ਇਕੱਠੇ ਕਰ ਲਓ, ਮਾਰਕੀਟ ਦੇ ਬੰਦੇ ਬੁਲਾ ਲਓ। ਮੰਨੇ ਬੁਲਾਏ ਸੀਗੇ, ਇਹਨਾਂ ਨੇ ਪੁਲਿਸ ਸੱਦ ਲਈ ਉੱਥੇ ਮੌਕੇ ਦੇ ਉੱਤੇ। 100 ਨੰਬਰ ਤੇ ਫੋਨ ਕਰਿਆ ਕੰਟਰੋਲ ਰੂਮ 'ਚ ਵੀ ਸਾਡੇ ਨਾਲ ਧੱਕਾ ਕਰ ਰਿਹਾ ਜੀ, ਪੁਲਿਸ ਮੁਲਾਜ਼ਮ ਨੂੰ ਭੇਜੋ। ਦੋ ਪੁਲਿਸ ਮੁਲਾਜ਼ਮ ਵੀ ਆਏ ਸੀਗੇ, ਨਾਮ ਮੇਰੇ ਯਾਦ ਨਹੀਂ ਹੈਗਾ ਉਹਨਾਂ ਦਾ ਕੀ ਹੈ। ਤੇ ਮੰਨੇ ਚਲੋ, ਮੈਂ ਕਿਹਾ ਚਲੋ ਪੁਲਿਸ ਆ ਗਈ। ਮੈਂ ਉਸ ਤੋਂ ਬਾਅਦ ਮੈਂ ਆਪਣੀ ਮਾਰਕੀਟ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਫੋਨ ਕਰਿਆ ਜੀ, ਮੇਰੇ ਨਾਲ ਐਂ ਕਰਕੇ ਧੱਕਾ ਹੋ ਰਿਹਾ, ਮੇਰਾ ਪਾਣੀ ਦਾ ਕਨੈਕਸ਼ਨ ਤੋੜਿਆ ਜਾ ਰਿਹਾ, ਵੀ ਤੁਸੀਂ ਆ ਕੇ ਜਾਓ। ਇਹ ਛੋਟਾ ਬ੍ਰਦਰ ਕਰਦਾ ਕੀ ਹੈ, ਹੁਣ ਚਲੋ ਇੱਧਰ ਮਾਰਕੀਟ ਵਾਲਾ ਨਾਲ ਮੈਂ ਗੱਲ ਕਰ ਰਿਹਾ, ਪਿੱਛੋਂ ਇਹ ਆ ਕੇ ਹੱਥੋਂ ਪਾਈ ਕਰਕੇ ਨਾ ਰੈਂਚ ਲੈ ਕੇ ਟੂਟੀ ਦਾ ਕਨੈਕਸ਼ਨ ਤੋੜਨ ਲੱਗ ਗਿਆ। ਮੰਨੇ ਰੋਕਾ ਰੋਕੀ ਕਰੀ, ਵਿੱਚ ਮਾਤਾ ਆ ਗਈ। ਮਾਤਾ ਨੂੰ ਮੰਨੇ 2 ਮਿੰਟ ਪਕੜ ਕੇ ਸਾਈਡ ਤੇ ਕਰਤਾ। ਮਾਤਾ ਕਹਿੰਦੀ ਮੇਰੇ ਨਾਲ ਧੱਕਾ ਕਰਿਆ। ਕੁਦਰਤੀ ਇਹਨਾਂ ਦਾ ਪਾਈਪ ਰੈਂਚ ਮੇਰੇ ਹੱਥ 'ਚ ਆ ਗਿਆ, ਮੰਨੇ ਫੜ ਲਿਆ। ਹੁਣ ਪਾਈਪ ਰੈਂਚ ਮੰਨੇ ਲੈ ਕੇ ਮੈਂ ਸੜਕ ਤੇ ਆਇਆ, ਰੋਡ ਦੇ ਉੱਤੇ। ਮਾਤਾ ਤੇ ਗੁਰਪ੍ਰੀਤ ਦੋਨੋਂ ਜਣੇ ਮੇਰੇ ਵੱਲ ਨੂੰ ਆਏ। ਮੰਨੇ ਆਪਣੇ ਬਚਾਅ ਦੇ ਕਾਰਨ ਮੈਂ ਪਾਈਪ ਰੈਂਚ ਛੱਤ ਦੇ ਉੱਤੇ ਸੁੱਟ ਦਿਆ, ਜਿਸ ਕਾਰਨ ਇਹ ਛੱਤ ਦੇ ਉੱਤੇ ਸੁੱਟਣ ਕਾਰਨ ਇਹਨਾਂ ਦਾ ਉਹ ਬੋਰਡ ਫਟ ਗਿਆ। ਪਾਈਪ ਰੈਂਚ ਲੱਗਿਆ, ਉਹ ਬੋਰਡ ਫਟ ਗਿਆ। ਹੁਣ ਇਹਨਾਂ ਦਾ ਐਲੀਗੇਸ਼ਨ ਹੈ ਸਾਨੂੰ ਧੱਕੇ ਮਾਰ ਕੇ ਦੁਕਾਨ ਤੋਂ ਬਾਹਰ ਕੱਢ ਰਿਹਾ ਜੀ, ਸਾਡੇ ਬੋਰਡ ਪਾੜ ਰਿਹਾ ਜੀ, ਸਾਡੇ ਨੌਕਰਾਂ ਨੂੰ ਗਾਲਾਂ ਕੱਢ ਰਿਹਾ ਜੀ। ਉਰੇ ਪੂਰੀ ਮਾਰਕੀਟ ਗਵਾਹ ਬੈਠੀ ਹੈ, ਜੋ ਉਦਣ ਕਾਂਡ ਹੋਇਆ ਸੀ ਸਾਰੀ ਮਾਰਕੀਟ ਨੇ ਦੇਖਿਆ ਸੀਗਾ ਕਿ ਕੌਣ ਸੱਚਾ ਕੌਣ ਨਹੀਂ। ਮੈਂ ਕਹਿੰਦਾ ਇਹ ਚੀਜ਼ ਦੀ ਨਾ ਇਨਕੁਆਇਰੀ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਮੇਰੀ ਇਹੀ ਮੰਗ ਆ ਹੱਥ ਜੋੜ ਕੇ ਵੀ ਤੁਸੀਂ ਪਹਿਲਾਂ ਪੂਰੀ ਚੀਜ਼ ਦੀ ਇਨਕੁਆਇਰੀ ਕਰੋ, ਮਾਰਕੀਟ 'ਚ ਆਓ, ਸਾਰਿਆਂ ਤੋਂ ਪੁੱਛ ਗਿੱਛ ਕਰੋ, ਆਪਣਾ ਇੱਕ ਨੋਟਿਸ ਤਿਆਰ ਕਰੋ, ਫਿਰ ਮੈਨੂੰ ਦਿਓ ਜਾਂ ਕਾਰਪੋਰੇਸ਼ਨ 'ਚ ਅੱਗੇ ਕੋਰਟ 'ਚ ਲਾਓ, ਜਿੱਥੇ ਮਰਜ਼ੀ ਲਾਓ, ਮੈਂ ਤੁਹਾਡੇ ਨਾਲ ਰਾਜੀ ਹੋ ਜਾਵਾਂਗਾ ਜੀ। ਮੈਨੂੰ ਸਿਰਫ ਪ੍ਰਸ਼ਾਸਨ ਤੋਂ ਇੰਨੀ ਮੰਗ ਚਾਹੀਦੀ ਹੈ ਕਿ ਇਨਕੁਆਇਰੀ ਬਿਠਾ ਦਿੱਤੀ ਜਾਵੇ ਸਾਡੇ, ਵੀ ਇੱਕ ਇਨਕੁਆਇਰੀ ਕਰੋ ਸਾਡੀ ਵੀ ਕਿਆ ਹੋ ਰਿਹਾ, ਕਿਆ ਨਹੀਂ ਹੋ ਰਿਹਾ, ਜਿਸ 'ਚ ਇਹ ਵੀ ਕੁਝ ਆਪਣੇ ਸਬੂਤ ਦੇਣਗੇ, ਕੁਝ ਮੇਰੇ ਵੱਲੋਂ ਵੀ ਦਿੱਤੇ ਜਾਣਗੇ, ਕੁਝ ਮਾਰਕੀਟ ਵੱਲੋਂ ਵੀ ਦਿੱਤੇ ਜਾਣਗੇ। ਪੂਰੀ ਕਾਰਵਾਈ ਕਰੋ ਜੀ। ਉਸ ਤੋਂ ਬਾਅਦ ਜੋ ਫੈਸਲਾ ਤੁਹਾਡਾ ਮਾਰਕੀਟ ਦਾ, ਪ੍ਰਸ਼ਾਸਨ ਦਾ ਹੋਏਗਾ, ਉਹ ਮੈਨੂੰ ਮਨਜ਼ੂਰ ਹੋਏਗਾ। ਕਰਦੇ ਆ ਵਰਕਰਾਂ ਨੂੰ ਗਾਲਾਂ ਮੇਰੇ ਵੱਲੋਂ ਨਹੀਂ ਕੱਢੀ ਜਾਂਦੀਆਂ ਹੈਗੀਆਂ। ਵਰਕਰਾਂ ਦਾ ਇਹਨਾਂ ਦਾ ਹੁਣ ਸਭ ਤੋਂ ਮੇਨ ਮੁੱਦਾ ਇਹ ਲਾ ਲਓ, ਇਹਨਾਂ ਕੋਲੇ ਖੁਦ ਦਾ ਸੀਵਰੇਜ ਸਪਲਾਈ ਹੈ ਨਹੀਂ ਗੀ।
ਸੀਵਰੇਜ ਪੂਰੀ ਦੁਕਾਨ ਇੱਕ ਹੈ, ਸਿਰਫ ਇੱਕ ਦੁਕਾਨ ਦੇ ਵਿੱਚ ਇਹਨਾਂ ਨੇ ਪਾਰਟੀਸ਼ਨ ਕਰਕੇ ਉਹਦੇ ਦੋ ਪਾਰਟ ਕੀਤੇ ਹੋਏ ਹੈ, ਜਦ ਕਿ ਦੁਕਾਨ ਦਾ ਬਿਜਲੀ ਦਾ ਬਿੱਲ ਇੱਕ ਹੈ, ਪਾਣੀ ਦਾ ਬਿੱਲ ਇੱਕ ਹੈ, ਸੀਵਰੇਜ ਦਾ ਬਿੱਲ ਇੱਕ ਹੈ।
ਉਹ ਕਿਹਦੇ ਨਾਮ ਹੈ?
ਉਹ ਸਾਡੇ ਦਾਦਾ ਜੀ ਦੇ ਨਾਮ ਤੇ ਪੁਰਾਣਾ ਚੱਲਦਾ ਆ ਰਿਹਾ, ਠੀਕ ਹੈ ਜੀ। ਉਹ ਸਾਰਾ ਕੰਮ ਇੱਕ ਹੈ। ਤੇ ਹੁਣ ਸੀਵਰੇਜ ਸਪਲਾਈ ਦੇ ਉੱਤੇ, ਪਾਣੀ ਦੇ ਬਿੱਲ ਦੇ ਉੱਤੇ ਜਿੰਨਾ ਖਰਚਾ ਆਉਂਦਾ, ਜੇ ਤੁਸੀਂ ਦੁਕਾਨ ਅੱਧੀ ਯੂਜ਼ ਕਰ ਰਹੇ ਹੋ ਤਾਂ ਤੁਹਾਡਾ ਬਣਦਾ ਵੀ ਤੁਸੀਂ ਉਹ ਅੱਧਾ ਖਰਚਾ ਬਰਾਬਰ ਦੇਣ ਦੇ ਹੱਕਦਾਰ ਹੋ। ਇਕੱਲਾ ਕਮਾਈ ਕਰਨ ਨਾਲ ਨਹੀਂ, ਉਸਦੀ ਦੇਖ ਰੇਖ ਕਰਨ ਦਾ ਵੀ ਖਰਚਾ ਤੁਹਾਡੇ ਗਲੇ ਪੈਂਦਾ, ਵੀ ਤੁਸੀਂ ਉਹ ਅੱਧੇ ਪੈਸੇ ਦੇਣ ਦੇ ਹੱਕਦਾਰ ਹੋ। ਜਦੋਂ ਇਹਨਾਂ ਨਾਲ ਪੈਸੇ ਮੰਗੇ ਜਾਂਦੇ ਆ ਆਈ ਵਾਰ ਮੇਰੇ ਵੱਲੋਂ ਵੀ ਹਾਂਜੀ ਇੰਨਾ ਖਰਚਾ ਆਇਆ ਜੀ, ਵੀ ਇੰਨੇ ਪੈਸੇ ਤੁਸੀਂ ਦੇ ਦਿਓ, ਇਹ ਉਸੇ ਟਾਈਮ ਬਸ ਇਹ ਲਾ ਲਓ ਵੀ ਪੈਸੇ ਮੰਨੇ ਮੰਗੇ ਨਹੀਂ ਆ, ਇਹ ਕੋਰਟ ਕਚਹਿਰੀਆਂ ਥਾਣੇ 'ਚ ਜਾ ਕੇ ਬੈਠ ਜਾਂਦੇ ਆ। ਇਹੋ ਜਿਹੇ ਅੱਜ ਤੱਕ ਪੰਜ ਛੇ ਵਾਰੀ ਇਹ ਥਾਣੇ 'ਚ ਮੇਰੇ ਖਿਲਾਫ ਦੇ ਪਰਚਾ ਹੋ ਚੁੱਕਿਆ, ਜਿਸ ਵਿੱਚੋਂ ਇਹ ਕੋਈ ਫੈਸਲਾ ਦਿੰਦੇ ਨਹੀਂ ਹੈਗੇ। ਹਾਰ ਕੇ ਘਰੇ ਬੈਠ ਕੇ ਪੰਚਾਇਤ ਕਰਕੇ ਤੇ ਪੰਚਾਇਤ ਦੇ ਸਾਹਮਣੇ ਪੈਸੇ ਫੜਾ ਦਿੰਦੇ ਆ ਵੀ ਹਾਂਜੀ ਸਾਡਾ ਹੋ ਗਿਆ। ਵੀ ਜੇ ਤੁਸੀਂ ਪੰਚਾਇਤ ਦੇ ਸਾਹਮਣੇ ਪੈਸੇ ਫੜਾਣੇ, ਤਾਂ ਥਾਣੇ 'ਚ ਜਾਂਦੇ ਕਿਉਂ? ਥਾਣੇ 'ਚ ਜਿੰਨੀਆਂ ਰਿਪੋਰਟਾਂ ਹੋਈਆਂ ਹੋਈਆਂ ਮੇਰੇ ਖਿਲਾਫ, ਸਾਰੀਆਂ ਝੂਠੀਆਂ ਹੋਈਆਂ ਹੋਈਆਂ। ਕਿਸੇ ਵੀ ਥਾਣੇ 'ਚ ਜਾ ਕੇ ਦੇਖੋ, ਉਹ ਰਿਪੋਰਟਾਂ ਕਰਾਉਣ ਦਾ ਡਿਸਟੈਂਸ ਕਿੰਨਾ, ਮਹੀਨੇ 'ਚ ਕਿੰਨੀ ਵਾਰੀ ਇਹ ਗਏ ਆ, ਕਿੰਨੇ ਮਹੀਨੇ ਬਾਅਦ ਗਏ ਆ। ਜਦੋਂ ਦੁਕਾਨ ਦਾ ਬਿਜਲੀ ਦਾ ਬਿੱਲ ਭਰਨਾ ਹੋਵੇ, ਜਦੋਂ ਦੁਕਾਨ ਦਾ ਕਿਰਾਇਆ ਭਰਨਾ ਹੋਵੇ, ਇਹਨਾਂ ਤੋਂ ਪੈਸੇ ਦੀ ਮੰਗ ਕਰਨੀ ਪੈਂਦੀ ਹੈ, ਇਹ ਆਪ ਨਹੀਂ ਦੇਣ ਆਉਂਦੇ।
ਗੱਲ ਕਰੀਏ ਹੁਣ ਤੁਹਾਡੀ ਪੁਲਿਸ ਪ੍ਰਸ਼ਾਸਨ ਨੂੰ ਵੀ ਕੰਪਲੇਂਟਾਂ ਜਾਂਦੀਆਂ, ਕੋਰਟ 'ਚ ਵੀ ਕੇਸ ਚੱਲ ਰਿਹਾ ਹੈ।
ਹਾਂਜੀ।
ਪ੍ਰਸ਼ਾਸਨ ਅੱਗੇ ਤੁਸੀਂ ਕੀ ਮੰਗ ਰੱਖੋਗੇ?
ਪ੍ਰਸ਼ਾਸਨ ਅੱਗੇ ਮੈਂ ਇਹ ਮੰਗ ਰੱਖਦਾ ਜੀ, ਮੈਨੂੰ ਦੇਖੋ ਮੇਰਾ ਇਨਸਾਫ ਕੀਤਾ ਜਾਵੇ, ਸਾਡਾ ਫੈਸਲਾ ਜਲਦੀ ਤੋਂ ਜਲਦੀ ਕਰਵਾਇਆ ਜਾਵੇ। ਅਸੀਂ ਇਹ ਨਹੀਂ ਚਾਹੁੰਦੇ ਵੀ ਕੱਲ੍ਹ ਨੂੰ ਸਾਡੇ ਪਰਿਵਾਰ 'ਚ ਕੋਈ ਲੜਾਈ ਝਗੜਾ ਹੋਵੇ, ਕੋਈ ਊਚ ਨੀਚ ਕੋਈ ਇਹੋ ਜਿਹੀ ਗੱਲ ਹੋ ਜਾਵੇ। ਉਹ ਆਪਣੇ ਮਨ 'ਚ ਗੁੱਸਾ ਰੱਖਦਾ, ਮੈਂ ਆਪਣੇ ਮਨ 'ਚ ਰੱਖਦਾ, ਮਾਤਾ ਇਕੱਲੀ ਉਹ ਰੁੱਲ ਜਾਏਗੀ ਵਿਚਾਰੀ, ਕਿੱਥੇ ਜਾਏਗੀ ਕਿੱਥੇ ਨਹੀਂ ਜਾਏਗੀ, ਸਿੱਧੀ ਜਿਹੀ ਗੱਲ ਹੈ।
ਤੁਸੀਂ ਜੇ ਗੱਲ ਕਰੀ ਜਾਏ ਮਾਤਾ ਦੀ, ਮਾਤਾ ਨੇ ਵੀ ਤੁਹਾਡੇ ਤੇ ਇਲਜ਼ਾਮ ਲਾਏ ਵੀ ਤੁਸੀਂ ਧੱਕਾ ਮੁੱਕੀ ਕੁਛ ਕਰੀ ਆ ਉਹਨਾਂ ਨਾਲ ਕੁਛ ਟਾਈਮ ਪਹਿਲਾਂ, ਉਸ ਬਾਰੇ ਕੀ ਕਹੋਗੇ?
ਵੀਰੇ ਉਹ ਗੱਲ ਹੋਏਗੀ ਹੈ 2019 ਦੇ ਵਿੱਚ ਦੀ। 2019 ਦੇ ਵਿੱਚ ਸਾਡੀ ਫੈਮਿਲੀ 'ਚ ਡਿਸਟਰੀਬਿਊਟ ਚੱਲਦਾ ਸੀ, ਜਿਸ ਕਾਰਨ ਇਹ ਦੁਕਾਨ ਦੇ ਦੋ ਪਾਰਟ ਹੋਏ ਸੀਗੇ। ਠੀਕ ਹੈ, ਦੁਕਾਨ ਦੇ ਦੋ ਪਾਰਟਾਂ ਤੋਂ ਮੰਨੇ ਮੇਰੇ ਫਾਦਰ ਸਾਹਿਬ ਨੇ, ਗੁਰਦੁਆਰਾ ਸਾਹਿਬ ਨੇ ਮਨਾ ਕਰਿਆ ਸੀਗਾ।
ਜੇ ਗੱਲ ਕਰੀਏ ਬਾਈ 19 ਦੀ, ਤਾਂ 19 ਤੋਂ ਬਾਅਦ ਤੁਹਾਡਾ ਕੋਈ ਆਪਸ ਵਿੱਚ ਸਮਝੌਤਾ ਵਗੈਰਾ ਵੀ ਹੋਇਆ ਹੈ?
ਵਾਧੂ ਸਮਝੌਤੇ ਹੋਏ ਆ ਜੀ, ਬਹੁਤ ਪੰਚਾਇਤਾਂ ਬੈਠੀਆਂ ਨੇ।
ਫਿਰ ਯਾਨੀ ਕਿ ਇਹ ਪੁਰਾਣੀ ਗੱਲ ਮਾਤਾ ਵੱਲੋਂ ਪੁਰਾਣੀ ਗੱਲ ਚੱਕੀ ਗਈ ਹੈ।
ਇਹ ਸਾਰੀ ਪੁਰਾਣੀ ਗੱਲਾਂ ਚੱਕੀ ਗਈਆਂ ਨੇ ਜੀ। ਇਹਨਾਂ ਕੋਲੇ ਕੋਈ ਵੀਡੀਓ ਬਣਾਈ ਹੋਈ ਹੈ ਉਹਦੀ ਪ੍ਰੋਪਰ, ਮੈਂ ਤਾਂ ਕਹਿੰਦਾ ਚਲੋ ਸਬੂਤ ਦੇ ਤੌਰ ਤੇ ਲਓ, ਜਿਹੜੀ ਇਹਨਾਂ ਵੱਲੋਂ ਵੀਡੀਓ ਬਣਾ ਕੇ ਸ਼ੋਅ ਕੀਤੀ ਜਾ ਰਹੀ ਹੈ ਸਾਰਿਆਂ ਨੂੰ ਵੀ ਮੈਂ ਸਾਡੇ ਨਾਲ ਮਾਰ ਕਟਾਈ ਕਰਦਾ, ਲੜਾਈ ਝਗੜਾ ਕਰਦਾ, ਉਹ ਵੀਡੀਓ ਦਾ ਪੂਰਾ ਪਾਰਟ ਦੇਖਿਆ ਜਾਵੇ ਜੀ। ਮੈਂ ਪ੍ਰਸ਼ਾਸਨ ਤੋਂ ਇਹੀ ਡਿਮਾਂਡ ਕਰਦਾ, ਮੰਗ ਕਰਦਾ, ਮੇਰੇ ਹੱਕ 'ਚ ਇੱਕ ਫੈਸਲਾ ਲੈ ਲਿਆ ਜਾਵੇ। ਉਹ ਵੀਡੀਓ ਸਟਾਰਟਿੰਗ 'ਚ ਜਿਸ ਟਾਈਮ ਮੈਂ ਘਰ ਦੇ ਅੰਦਰ ਵੜਿਆ, ਜਿਹੜੀ ਵੀਡੀਓ ਲੈ ਕੇ ਐਕਸ਼ਨ ਲੈ ਰਹੇ ਹਾਂ, ਮੈਂ ਘਰ ਦੇ ਅੰਦਰ ਵੜਿਆ, ਠੀਕ ਹੈ, ਉਸ ਤੋਂ ਬਾਅਦ ਮੈਂ ਜੋ ਵੀ ਕਰਿਆ ਤਰਿਆ, ਜੋ ਲੜਾਈ ਕਰੀ ਹੈ, ਝਗੜਾ ਕਰਿਆ, ਤੇ ਐਂਡ 'ਚ ਕਿਆ ਹੋਇਆ ਉਸ ਵੀਡੀਓ 'ਚ ਦੇਖੋ ਵੀ ਜਦ ਤੱਕ ਮੈਂ ਉੱਥੋਂ ਜਾਂਦਾ ਨਹੀਂ, ਉਹ ਪੂਰੀ ਵੀਡੀਓ ਦੇਖੀ ਜਾਵੇ, ਚੈੱਕ ਕਰਿਆ ਜਾਵੇ, ਫਿਰ ਪ੍ਰਸ਼ਾਸਨ ਕੋਈ ਮੇਰੇ ਖਿਲਾਫ ਫੈਸਲਾ ਕਰਦਾ ਹੈ ਤਾਂ ਮੈਨੂੰ ਮਨਜ਼ੂਰ ਹੋਏਗਾ। ਇਹ ਅੱਧ ਵਿਚਾਲਾ ਪਾਰਟ ਦੇਖ ਕੇ ਤੁਸੀਂ ਕਹਿੰਦੇ ਹੋ ਵੀ ਹਾਂ ਇਹ ਗਲਤ ਹੈ, ਲੜਾਈ ਝਗੜਾ ਕਰਦਾ, ਉਹ ਪ੍ਰਸ਼ਾਸਨ ਇਹ ਮੇਰੇ ਨਾਲ ਧੱਕਾ ਹੋ ਰਿਹਾ ਹੈ, ਠੀਕ ਹੈ। ਇਹ ਆਏ ਚੌਥੇ ਦਿਨ ਜਾ ਕੇ ਥਾਣੇ ਬੈਠ ਜਾਂਦੇ। ਮੇਰਾ ਕਿਆ ਕਸੂਰ ਹੈ ਦੱਸੋ? ਮੈਂ ਦੁਕਾਨਦਾਰੀ ਕਰ ਰਿਹਾ ਪਿਛਲੇ 26 ਸਾਲਾਂ ਤੋਂ, ਮੈਂ ਉਰੇ ਦੁਕਾਨ 'ਤੇ ਕੰਮ ਕਰ ਰਿਹਾ ਆਪਣੇ ਫਾਦਰ ਸਾਹਿਬ ਦੇ ਨਾਲ। 2019 ਦੇ ਵਿੱਚ 2019 ਦੇ ਵਿੱਚ ਕੋਈ ਡਿਸਟਰੀਬਿਊਟ ਹੋਇਆ, ਫਾਦਰ ਸਾਹਿਬ ਨੇ ਚਲੋ ਇਹਨੂੰ ਵੀ ਕਾਲਜ ਤੋਂ ਫ੍ਰੀ ਹੋ ਗਿਆ ਲਾਈਫ, ਕੋਈ ਕੁਛ ਚੀਜ਼ ਦਾ ਐਕਸੀਡੈਂਟ ਹੋ ਗਿਆ ਸੀ ਪਿੱਛੇ ਜੇ, ਉਸ ਕਰਕੇ ਫਾਦਰ ਨੇ ਇਹਨੂੰ ਜੌਬ ਤੋਂ ਕਹਿ ਮਨਾ ਕਰਤਾ ਤੇ ਉਰੇ ਕੰਮ ਕਰਨ ਵਾਸਤੇ ਇਹਨੂੰ ਜਗ੍ਹਾ ਦੇ ਦਿੱਤੀ ਸੀਗੀ। ਮੇਰੇ ਨਾਲ ਗੱਲ ਕਰਕੇ ਮੈਂ ਕਿਹਾ ਚਲੋ ਠੀਕ ਹੈ ਜੀ, ਕੋਈ ਚੱਕਰ ਨਹੀਂ। ਫਾਦਰ ਸਾਹਿਬ ਨੇ ਸਾਨੂੰ ਇਹ ਵੀ ਕਿਹਾ ਸੀ ਵੀ ਜਿਹੜੇ ਪਲਾਟ ਸਾਡੇ ਪਏ ਹੈ ਵੀ ਉਹ ਤੁਹਾਡੇ ਵਾਸਤੇ ਬਰਾਬਰ ਤਾਂ ਆਉਂਦੇ ਹੈ, ਪਰ ਮੈਂ ਉਹ ਪਲਾਟ ਦੇ ਵਿੱਚ ਕੰਮ ਸ਼ੁਰੂ ਕਰਾ ਕੇ ਗੁਰਪ੍ਰੀਤ ਨੂੰ ਉਹ ਪਲਾਟ ਦੇ ਵਿੱਚ ਕੰਮ ਕਰਵਾ ਦਾਂਗਾ, ਠੀਕ ਹੈ, ਵੀ ਤੇਰਾ ਇਹ ਕੰਮ, ਤੇਰੀ ਦੁਕਾਨ ਤੈਨੂੰ ਪੂਰੀ ਤੇ ਇਹ ਮਿਲ ਜੇਗੀ, ਵੀ ਤੁਸੀਂ ਆਪਣਾ ਆਪਣਾ ਕੰਮ ਅੱਡ ਸੈੱਟ ਕਰ ਲਿਓ। ਬਟ ਉਸ ਵਿੱਚ ਕੀ ਹੋਇਆ, ਹੁਣ 2021 ਦੇ ਵਿੱਚ ਫਾਦਰ ਸਾਹਿਬ ਸਾਡੇ ਹੋ ਗਏ ਐਕਸਪਾਇਰ, ਠੀਕ ਹੈ। ਉਹ ਫਾਦਰ ਸਾਹਿਬ ਐਕਸਪਾਇਰ ਹੋਏ ਨੇ, ਜੋ ਵੀ ਲਿਖਤ ਪੜਤ ਇਹਨਾਂ ਕੋਲੇ ਪਈ ਸੀਗੀ, ਚਲੋ ਉਹ ਤਾਂ ਰੱਦ ਹੋ ਗਈ। ਫਾਦਰ ਸਾਹਿਬ ਨਾਲ ਸਾਡਾ ਇੱਕ ਸਮਝੌਤਾ ਵੀ ਹੋਇਆ ਸੀ, ਫਾਦਰ ਸਾਹਿਬ ਬਜ਼ੁਰਗ ਸੀਗੇ, ਕੰਮ ਹੁੰਦਾ ਨਹੀਂ ਸੀ ਉਹਨਾਂ ਤੋਂ। ਉਹਨਾਂ ਨੇ ਕਿਹਾ ਸੀ ਹਰ ਮਹੀਨੇ 30-30 ਹਜ਼ਾਰ ਰੁਪਏ ਮੈਨੂੰ ਦੇਣ ਵਾਸਤੇ। ਉਹ ਹਰ ਮਹੀਨੇ 30-30 ਹਜ਼ਾਰ ਰੁਪਏ ਅਸੀਂ ਦਿੱਤਾ ਹੋਇਆ ਫਾਦਰ ਨੂੰ, ਮੰਨੇ ਦਾ ਦਿੱਤਾ ਹੋਇਆ। ਉਹਨੇ ਫਾਦਰ ਸਾਹਿਬ ਦੇ ਨਾਲ ਰਹਿੰਦਾ ਸੀ। ਮੇਰਾ ਪੈਸਾ ਜ਼ਿਆਦਾ ਇਸੇ ਕੋਲੇ ਰਿਹਾ। ਹੁਣ ਜਿਹੜਾ ਫਾਦਰ ਦਾ ਪੈਸਾ ਰੱਖਿਆ ਹੋਇਆ, ਮੰਨੇ ਦਿੱਤਾ ਹੋਇਆ, ਕੈਸ਼ ਪੇਮੈਂਟ 'ਚ ਦਿੱਤਾ ਹੋਇਆ ਜੀ, ਕੋਈ ਇਹ ਨਹੀਂ ਹੈ ਉਸ ਟਾਈਮ ਪੇਟੀਐਮ ਨਹੀਂ ਚੱਲਦੇ ਸੀ, ਬੈਂਕ ਖਾਤੇ ਨਹੀਂ ਚੱਲਦੇ ਸਾਡੇ, ਬੈਂਕ ਖਾਤੇ ਤਾਂ ਹੈਗੇ ਸੀਗੇ, ਚੱਲਦੇ ਸੀਗੇ, ਪਰ ਮੈਂ ਸਾਰੀ ਪੇਮੈਂਟ ਕੈਸ਼ ਕੀਤੀ ਹੋਈ। ਹਰ ਮਹੀਨੇ ਫਾਦਰ ਸਾਹਿਬ ਨੂੰ ਲਗਾਤਾਰ 4 ਸਾਲ ਪੈਸੇ ਦਏ।
ਕਿੰਨੇ ਮੰਥ ਦੀ ਹੋਣੀ?
4 ਸਾਲ ਲਗਾਤਾਰ ਫਾਦਰ ਸਾਹਿਬ ਨੂੰ ਹਰ ਮਹੀਨੇ 30,000 ਰੁਪਏ ਦਿੰਦਾ ਰਿਹਾ ਜੀ ਮੈਂ। ਕੀਤੀ ਤੋਂ ਕਰਕੇ ਲਿਆ ਮੈਂ, ਕਦੇ ਹੋ ਗਏ ਵੀ 18,000 ਵੀ ਦੇ ਦਿੱਤਾ, ਕਦੇ 14 ਵੀ ਦੇ ਦਿੱਤਾ। ਫਾਦਰ ਸਾਹਿਬ ਨੂੰ ਇੰਨਾ ਕੁ ਸਮਝੌਤਾ ਕਰ ਲੈਂਦੇ, ਤਾਇਆ ਜੀ ਹੈਗੇ ਸਾਡੇ, ਉਹਨਾਂ ਸਾਹਮਣੇ ਬੈਠ ਕੇ ਗੱਲ ਕਰ ਰਹੇ ਵੀ ਇਸ ਵਾਰੀ ਪੈਸੇ ਘੱਟ ਹੈ ਜੀ, ਕੰਮ ਹੈ ਨਹੀਂਗਾ, ਵੀ ਮੈਂ ਪੈਸੇ ਅਗਲੇ ਮਹੀਨੇ ਪੂਰੇ ਦਵਾਂ। ਮੇਰੇ ਵੱਲੋਂ ਪੇਮੈਂਟ ਦਿੱਤੀ ਗਈ ਹੈ, ਉਹ ਪੇਮੈਂਟ ਨੂੰ ਲੈ ਕੇ ਹੁਣ ਇਹ ਰੌਲਾ ਪਾਉਂਦੇ। ਹੁਣ ਕਹਿੰਦੇ ਸਾਨੂੰ ਦੁਬਾਰਾ ਉਹ ਪੇਮੈਂਟ ਦਿਓ। ਹੁਣ ਫਾਦਰ ਸਾਹਿਬ ਰਹੇ ਨਹੀਂ ਹੈਗੇ। ਐਗਰੀਮੈਂਟ ਦੇ ਉੱਤੇ ਫਾਦਰ ਸਾਹਿਬ ਨੇ ਕਿਹਾ ਕਰਿਆ ਸੀਗਾ ਵੀ ਚਲੋ ਬਿਜਲੀ ਦਾ ਬਿੱਲ ਆਪਣਾ ਬਰਾਬਰ ਭਰੇਂਗੇ, ਕਿਰਾਇਆ ਬਰਾਬਰ ਭਰੇਂਗੇ। ਉਹ ਜਦ ਤੱਕ ਚੱਲਦਾ ਰਿਹਾ ਸਾਰਾ ਕੁਝ ਠੀਕ ਹੈ, ਜਦ ਤੱਕ ਫਾਦਰ ਸਾਹਿਬ ਹੈਗੇ ਸੀਗੇ। ਹੁਣ ਫਾਦਰ ਸਾਹਿਬ ਨਹੀਂ ਹੈਗੇ, ਹੁਣ ਕਿਉਂ ਕਲੇਸ਼ ਹੋ ਰਹੇ ਹੈ ਬਿਜਲੀ ਦੇ ਬਿੱਲਾਂ ਨੂੰ ਲੈ ਕੇ, ਪਾਣੀ ਦੇ ਬਿੱਲਾਂ ਨੂੰ ਲੈ ਕੇ? ਕੋਈ
ਵੀ ਜਦ ਵੀ ਤੁਸੀਂ ਮੰਗਦੇ ਹੋ, ਜਦੀ ਕਲੇਸ਼ ਸ਼ੁਰੂ ਹੋ ਜਾਂਦਾ।
ਜਦੇ ਕਲੇਸ਼ ਸ਼ੁਰੂ ਹੋ ਜਾਂਦਾ, ਜਦੋਂ ਮੈਂ ਪੇਮੈਂਟ ਮੰਗਾ ਉਸੇ ਟਾਈਮ ਕੋਈ ਨਾ ਕੋਈ ਐਕਸ਼ਨ ਇਹਨਾਂ ਨੇ ਲੈਣਾ ਹੀ ਲੈਣਾ ਮੇਰੇ ਖਿਲਾਫ। ਉਸ ਟਾਈਮ ਪੰਚਾਇਤ ਬੈਠਦੀ ਹੈ, ਉਸੇ ਟਾਈਮ ਸਾਰਾ ਕੁਝ ਹੁੰਦਾ। ਉਸ ਤੋਂ ਅੱਗੇ ਜੀ ਉਸ ਚੀਜ਼ ਦਾ ਵੀ ਇੱਕ ਰੀਜ਼ਨ ਦੱਸਦਾ ਮੈਂ ਕਿਆ ਹੋਇਆ ਸੀਗਾ। ਉਹਦੇ ਨਾ ਥੋੜ੍ਹੇ ਦਿਨਾਂ ਪਹਿਲਾਂ ਸੀਵਰੇਜ ਕਾਰਪੋਰੇਸ਼ਨ ਵੱਲੋਂ ਇੱਕ ਕਾਰੋਬਾਰ ਕੰਮ ਕਰਿਆ ਗਿਆ ਸੀਗਾ, ਸੀਵਰੇਜ ਦੀ ਪੂਰੀ ਮਾਰਕੀਟ ਦੀ ਮੇਨ ਲਾਈਨ ਚੇਂਜ ਕਰਵਾਈ ਗਈ ਸੀਗੀ, ਜਿਹਦੇ ਵਿੱਚ ਹੁਣ ਮੇਰਾ ਸੀਵਰੇਜ ਦਾ, ਸਾਡਾ ਸੀਵਰੇਜ ਦਾ ਪਾਣੀ, ਮੇਰਾ ਕਹਿੰਦਾ ਸਾਡਾ ਸੀਵਰੇਜ ਦਾ ਪਾਣੀ ਇੱਕੋ ਸੀਵਰੇਜ 'ਚ ਜਾਂਦਾ ਸੀ। ਉਹ ਸੀਵਰੇਜ ਲਾਈਨ ਉਹਨਾਂ ਨੇ ਡੈੱਡ ਕਰਕੇ ਨਵੇਂ ਸੀਵਰ ਲਾਈਨ 'ਚ ਉਹਨਾਂ ਨੇ ਕਨੈਕਸ਼ਨ ਜੋੜਤੇ। ਹੁਣ ਉਸ 'ਚ ਮੇਰਾ ਪਾਈਪ ਟੁੱਟ ਗਿਆ ਸੀਗਾ, ਇਸ ਦੁਕਾਨ ਦਾ ਪਾਈਪ ਯਾਨੀ ਕਿ ਟੁੱਟ ਚੁੱਕਿਆ ਸੀਗਾ ਸੀਵਰੇਜ ਲਾਈਨ ਦਾ। ਉਹ ਕਾਰਪੋਰੇਸ਼ਨ ਨੇ ਆ ਕੇ ਦੁਬਾਰਾ ਪਾਈਪ ਪਾ ਕੇ ਸਾਨੂੰ ਦੇ ਤੇ ਆ। ਉਸ ਤੋਂ ਬਾਅਦ ਕਿਆ ਹੋਇਆ ਕਿ ਨਹੀਂ, ਕੋਈ ਬਿੱਲ ਵਗੈਰਾ ਪੁਰਾਣੇ ਸ਼ੋਅ ਹੋਏ ਕਾਰਪੋਰੇਸ਼ਨ ਦੇ ਅੰਦਰ, ਉਹਨਾਂ ਦਾ ਇੱਕ ਨੋਟਿਸ ਆ ਗਿਆ, ਠੀਕ ਹੈ ਜੀ। ਮੈਂ ਕਿਹਾ ਚਲੋ ਨੋਟਿਸ ਵੀ ਨਿਬੇੜ ਲਾਂਗੇ, ਪੈਸਾ ਜਿੰਨਾ ਖਰਚ ਹੋਇਆ। ਮੈਂ ਗੁਰਪ੍ਰੀਤ ਨੂੰ, ਮਦਰ ਨੂੰ ਫੋਨ ਕੀਤਾ ਬਕਾਇਦਾ, ਮੇਰੇ ਕੋਲ ਪਈ ਹੈ ਰਿਕਾਰਡਿੰਗ ਉਹਦੀ ਵੀ, ਵੀ ਮਾਤਾ ਜੀ ਇੰਨੇ ਪੈਸੇ ਕਿਉਂ ਖਰਚਾ ਆ ਰਿਹਾ, ਵੀ ਤੁਸੀਂ ਅੱਧੇ ਪੈਸੇ ਇੰਨੇ ਤੁਹਾਨੇ ਮੈਨੂੰ ਦੇਣੇ ਆ, ਵੀ ਮੈਂ ਪਹਿਲਾਂ ਇਕੱਠੇ ਪੈਸੇ ਲਾ ਰਿਹਾ, ਵੀ ਤੁਸੀਂ ਬਾਅਦ 'ਚ ਮੈਨੂੰ ਦੇ ਦਿਓ। ਮਾਤਾ ਕਹਿੰਦੀ ਵੀ ਸਾਡਾ ਫੈਸਲਾ ਕਰੋ, ਸਾਡਾ ਹੱਕ ਦਿਓ, ਸਾਡਾ ਇਹ ਕਰੋ। ਉਹ ਮੇਰੇ ਕੋਲ ਸਾਰੀ ਰਿਕਾਰਡਿੰਗਾਂ ਪਈਆਂ ਨੇ ਉਹਨਾਂ ਦੀਆਂ। ਚਲੋ ਉਹ ਵੀ ਕੰਮ ਨਿਬੜ ਗਿਆ। ਹਾਰ ਕੇ ਇਹਨਾਂ ਨੇ ਕਿਆ ਕਰਿਆ, ਮੈਂ ਉਰੋਂ ਪਾਣੀ ਭਰਨਾ ਬੰਦ ਕਰਤਾ ਬਾਹਰਲੀ ਟੂਟੀ ਚੋਂ। ਇਹਨਾਂ ਨੇ ਕਿਆ ਕਰਿਆ ਜੀ, ਅੰਦਰੋਂ ਪਾਣੀ ਦਾ ਕਨੈਕਸ਼ਨ ਤੋੜ ਲਿਆ ਮੇਰੇ ਵਾਲਾ। ਹੁਣ ਮੇਰੇ ਵਾਲਾ ਕਨੈਕਸ਼ਨ ਇਹਨਾਂ ਦੀ ਪਾਈਪਲਾਈਨ ਇੱਕੋ ਆ ਰਹੀ ਹੈ ਪੁਰਾਣੀ ਦੁਕਾਨ ਕਰਕੇ, ਉਤੋਂ ਵਿੱਚੋਂ ਕਨੈਕਸ਼ਨ ਤੋੜ ਕੇ ਇਹਨਾਂ ਨੇ ਆਪਣੀ ਉੱਤੇ ਟੂਟੀ ਲਗਾ ਲਈ।
ਹੁਣ ਮੇਰੇ ਕੋਲੇ ਟੈਂਕੀ ਲੱਗੀ ਹੋਈ ਹੈ ਉੱਪਰ ਪਾਣੀ, ਛੱਤ ਤੇ ਟੈਂਕੀ ਲੱਗੀ ਹੈ, ਮੋਟਰ ਥਰੂ ਅਸੀਂ ਪਾਣੀ ਭਰਦੇ ਹਾਂ ਟੈਂਕੀ ਦੇ ਵਿੱਚ। ਹੁਣ ਇਹ ਪਿੱਛੋਂ ਟੂਟੀ ਰਾਤ ਨੂੰ ਖੋਲ ਕੇ, ਸ਼ਟਰ ਦੇ ਅੰਦਰ ਟੂਟੀ ਲਾਈ ਹੋਈ ਹੈ, ਬੰਦ ਕਰ ਨਹੀਂ ਸਕਦਾ ਰਾਤ ਨੂੰ ਸ਼ਟਰ ਖੋਲ ਕੇ ਕੋਈ। ਇਹ ਟੂਟੀ ਖੁੱਲੀ ਛੱਡ ਕੇ ਚਲੇ ਜਾਂਦੇ ਸੀ, ਸਾਰਾ ਸੜਕ ਤੇ ਪਾਣੀ ਪਾਣੀ ਹੋ ਜਾਂਦਾ ਸੀ ਸਵੇਰੇ। ਤੇ ਸਵੇਰੇ ਆ ਕੇ ਟੂਟੀ ਬੰਦ ਕਰਨੀ ਮੰਨੇ, ਰਾਤ ਨੂੰ ਟੈਂਕੀ ਫੀਲ ਕਰਨੀ ਹੈ, ਭਰਨੀ ਹੈ ਉਹ।
ਇਹ ਲੈ ਲਈ ਕੂਲਰ ਵਾਲਾ।
ਪਾਣੀ ਦੀ ਟੂਟੀ ਲੱਗੀ ਹੋਈ ਹੈ, ਉਹ ਵੀ ਦਿਖਾ ਦਿਓ, ਉਹ ਟੂਟੀ ਹੈ ਪਾਣੀ ਦੀ। ਇਸ ਤੋਂ ਹੋਰ ਪਿਓਰ ਲਓ ਜਿਹੜਾ ਕਹਿ ਤੇ ਸੀਗਾ ਨਾ।
ਮੈਂ ਦੋ ਬੱਚੇ ਵਿਆਹੇ, ਆਪਣਾ ਆਪਰੇਸ਼ਨ ਕਰਾਇਆ, 1 ਰੁਪਿਆ ਮੈਨੂੰ ਨਹੀਂ ਦਿੱਤਾ। ਮੈਨੂੰ ਕੰਮ ਵੀ ਨਹੀਂ ਕਰਨ ਦਿੰਦਾ। ਹੁਣ ਦੱਸ ਮੈਂ ਕਿਹਦੇ ਕੋਲ ਜਾਵਾਂ? ਕਿ ਜਿੰਨਾ ਮੈਨੂੰ ਤੰਗ ਆ, ਉਹ ਦੁਕਾਨ ਤੇ ਹੱਥਾਂ ਪਾਈ ਕੀਤੀ, ਅੰਦਰ ਟੂਟੀ ਤਾਰੀ। ਮੈਨੂੰ ਵੀ ਦਰਦ ਆ ਕਿ ਮੈਨੂੰ ਕੰਮ ਨਾ ਕਰਨ ਦੇ, ਇਹ ਮੁੰਡਾ ਹੀ ਕੰਮ ਕਰੇਗਾ, ਮੈਂ ਤਾਂ ਬਿਮਾਰ ਹਾਂ, ਮੇਰੀ ਦਵਾਈ ਚੱਲ ਰਹੀ ਹੈ। ਤੀਜਾ ਸਾਲ ਲੱਗ ਗਿਆ, ਕੋਈ ਕਦੇ 1 ਰੁਪਿਆ ਨਹੀਂ ਦਿਆ, ਪੁੱਛ ਲਓ ਜਾ। ਮੈਂ ਬਹੁਤ ਦੁਖੀ ਹਾਂ।
ਕੀ ਨਾਮ ਹੈ ਵੀਰੇ ਤੁਹਾਡਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਕੀ ਵਾਕਿਆ ਕੀ ਹੈ ਤੁਹਾਡੀ ਦੁਕਾਨ ਦਾ?
ਸਰ, ਫੁਆਰਾ ਚੌਂਕ 'ਤੇ ਮੇਰੇ ਫਾਦਰ ਦੀ ਇੱਕ ਦੁਕਾਨ ਸੀਗੀ, ਜਿਹਦੇ ਵਿੱਚ ਪਾਪਾ ਨੇ ਦੋ ਪੋਰਸ਼ਨ ਕਰਵਾਏ ਨੇ, ਜਿਹੜਾ ਇੱਕ ਪੋਰਸ਼ਨ ਮੇਰੇ ਵੱਡੇ ਭਰਾ ਨੂੰ ਦਿੱਤਾ ਗਿਆ ਅਤੇ ਇੱਕ ਪੋਰਸ਼ਨ ਮੈਂ ਦੇ ਰਿਹਾ ਹਾਂ। ਉਹਦੇ ਵਿੱਚ ਰੈਂਟ ਦਿੱਤਾ ਹੈ, ਬਲਕਿ ਮੇਰੇ ਫਾਦਰ ਸਾਹਿਬ ਨੇ ਇਸਨੂੰ ਬੇਦਖਲ ਵੀ ਕੀਤਾ ਗਿਆ। ਅਸੀਂ ਉਸਦੇ ਬੱਚੇ ਦੇ ਤਰਸ ਖਾ ਕੇ ਰੈਂਟ ਦੇ ਉੱਤੇ 30,000 ਰੁਪਏ ਮਹੀਨੇ ਦੇ ਹਿਸਾਬ ਨਾਲ ਉਹਨੂੰ ਦਿੱਤਾ ਗਿਆ ਹੈ। ਜਦੋਂ ਅਸੀਂ ਉਸ ਤੋਂ ਰੈਂਟ ਦੀ ਕੋਈ ਡਿਮਾਂਡ ਕਰਦੇ ਹਾਂ ਤਾਂ ਉਹ ਸਾਡੇ ਨਾਲ ਗਾਲੀ ਗਲੋਚ ਕਰਦਾ, ਉਹ ਮੇਰੇ ਵਰਕਰਾਂ ਨੂੰ ਵੀ ਗਾਲਾਂ ਕੱਢਦਾ ਹੈ ਅਤੇ ਸਾਨੂੰ ਕੰਮ ਕਰਨ ਦੇ ਵਿੱਚ ਦਿੱਕਤ ਦਿੰਦਾ ਹੈ। ਅਸੀਂ ਕਈ ਵਾਰ ਪੁਲਿਸ ਸਟੇਸ਼ਨ ਦੇ ਵਿੱਚ ਵੀ ਜਾ ਆਏ, ਉਹਨਾਂ ਨੇ ਸਾਡਾ ਸਮਝੌਤਾ ਕਰਵਾਇਆ, ਪਰ ਉਹ ਫਿਰ ਇਸੀ ਗੱਲ 'ਤੇ ਆ ਜਾਂਦਾ ਹੈ। ਥੋੜ੍ਹੇ ਥੋੜ੍ਹੇ ਦਿਨ ਬਾਅਦ ਉਹ ਫਿਰ ਲੜਾਈ ਝਗੜਾ ਕਰਦਾ, ਹੱਥੋਂ ਪਾਈ ਕਰਦਾ ਹੈ ਘਰੇ।
ਹੁਣ ਤੁਹਾਡੀ ਕੀ ਡਿਮਾਂਡ, ਮੰਗ ਕੀ ਹੈ ਪ੍ਰਸ਼ਾਸਨ ਅੱਗੇ?
ਸਾਡੀ ਮੰਗ ਪ੍ਰਸ਼ਾਸਨ ਅੱਗੇ ਇਹ ਹੈ ਕਿ ਸਾਡਾ ਸਮਝੌਤਾ ਕਰਾਇਆ ਜਾਵੇ ਅਤੇ ਸਾਡੀ ਦੁਕਾਨ ਸਾਡੇ ਹੱਕ ਵਿੱਚ ਦਿੱਤੀ ਜਾਵੇ।
ਆਂਟੀ, ਕੀ ਨਾਮ ਹੈ ਤੁਹਾਡਾ?
ਜਰਨੈਲ ਕੌਰ।
ਆਂਟੀ, ਕੀ ਚੱਕਰ ਕੀ ਹੈ? ਤੁਹਾਡਾ ਛੋਟਾ ਬੇਟਾ ਪਰੇਸ਼ਾਨ ਹੈ ਵਾ, ਵੱਡੇ ਬੇਟੇ ਦੇ ਇਲਜ਼ਾਮ ਲਾ ਰਿਹਾ ਵੀ ਜਿਹੜਾ ਕਿ ਦੁਕਾਨ ਤੇ ਕਬਜ਼ਾ ਕਰ ਰਿਹਾ ਹੈ, ਗਾਲੀ ਗਲੋਚ ਕਰਦਾ ਹੈ। ਕਿੰਨੀ ਕੁ ਸਹੀ ਹੈ ਗੱਲ?
ਅੱਧੀ ਛੋਟੇ ਨੇ ਦਿੱਤੀ ਹੋਈ ਹੈ ਨਾ, ਅੱਧੀ ਵੱਡੇ ਨੇ ਦਿੱਤੀ ਹੋਈ ਹੈ ਪਹਿਲਾਂ, ਅੱਧੀ ਛੋਟੇ ਕੋਲ ਆ। ਜਿਹੜੀ ਛੋਟੇ ਵਾਲੀ ਉਹਦੇ ਵਿੱਚ ਵੀ ਕਬਜ਼ਾ ਕਰ ਲਿਆ। ਹੁਣ ਸਾਨੂੰ ਅਸੀਂ ਟੂਟੀ ਲਾਈ ਸੀ, ਉਹ ਵੀ ਟੂਟੀ ਇਹਨੇ ਤਾਰ ਲਈ।
ਜ਼ਬਰਦਸਤੀ ਸਾਨੂੰ ਹੱਥ ਚੱਕਦਾ, ਉਹ ਉੱਪਰ ਬੋਰਡ ਲਵਾ ਸੀ, ਉਹ ਵੀ ਪਾੜ ਦਿਆ ਰੈਂਚ ਮਾਰ ਕੇ। ਹੁਣ ਸਾਨੂੰ ਕੰਮ ਨਹੀਂ ਕਰਨ ਦਿੰਦਾ ਉੱਥੇ, ਨਾ ਪਾਣੀ ਭਰਨ ਦਿੰਦਾ, ਨਾ ਪਾਣੀ ਸੀਵਰ ਮਾ ਜਾ ਰਿਹਾ। ਸਾਰੀ ਗਰਮੀ ਅਸੀਂ ਗੁਰਦੁਆਰੇ ਤੋਂ ਪਾਣੀ ਢੋਇਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜਿਹੜੀ ਮੇਰੇ ਪਤੀ ਦਾ ਹਿੱਸਾ ਉਹ ਮੈਨੂੰ ਮਿਲਣਾ ਚਾਹੀਦਾ, ਮੇਰੇ ਨਾਲ ਹੋਣਾ ਚਾਹੀਦਾ। ਤੇ ਇਹ ਬੇਟਾ ਹੀ ਕੰਮ ਕਰੇਗਾ, ਮੈਂ ਤਾਂ ਕਰ ਨਹੀਂ ਸਕਦੀ, ਮੈਂ ਬਿਮਾਰ ਰਹਿੰਦੀ ਹਾਂ।
ਤੁਸੀਂ ਪ੍ਰਸ਼ਾਸਨ, ਕਿਸੇ ਪ੍ਰਸ਼ਾਸਨ ਦਾ, ਕਿਸੇ ਨੁਮਾਇੰਦੇ ਦਾ, ਵੱਡੇ ਦਾ ਦਰਵਾਜ਼ਾ ਖੜਕਾਇਆ ਕੋਈ? ਕਦੀ ਪੁਲਿਸ ਪ੍ਰਸ਼ਾਸਨ ਕੋਲ ਗਏ ਹੋ?
ਪੁਲਿਸ ਗਈ ਮੈਂ ਤਿੰਨ ਵਾਰੀ ਕਰ ਚੁੱਕੀ।
ਉਹਨਾਂ ਨੇ ਫਿਰ ਕੁਝ ਕਰਿਆ ਹੱਲ?
ਉਹ ਹੱਥਾਂ ਵੀ ਕਰਦਾ।
ਪੁਲਿਸ ਵਾਲਿਆਂ ਨੇ ਜੀ ਕੋਈ ਹੱਲ ਕੱਢਿਆ?
ਪੁਲਿਸ ਵਾਲੇ ਨੇ ਪੁੱਛਿਆ ਸੀ, ਕਹਿੰਦਾ ਹਫ਼ਤੇ ਦਾ ਟਾਈਮ ਲਿਆ।
ਹੁਣ ਤੁਸੀਂ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਬਸ ਮੇਰਾ ਜਿਹੜੀ ਮੇਰੀ ਹੈ ਨਾ, ਮੈਂ ਆਪਣਾ ਕਿਰਾਇਆ ਅੱਡ ਭਰਾਂਗੀ। ਜਿਹੜੀ ਮੇਰੇ ਪਤੀ ਵਾਲੀ ਉਹ ਮੈਨੂੰ ਮਿਲਣੀ ਚਾਹੀਦੀ ਆ।
ਹਰਜੀਤ ਜੀ, ਇਹ ਕੀ ਰੌਲਾ ਚੱਲ ਰਿਹਾ ਤੁਹਾਡਾ ਫੈਮਿਲੀ ਨਾਲ? ਤੁਹਾਡੇ ਬ੍ਰਦਰ ਇਲਜ਼ਾਮ ਲਾ ਰਹੇ ਆ ਵੀ ਤੁਸੀਂ ਉਹਨਾਂ ਦੇ ਵਰਕਰਾਂ ਨੂੰ ਮਾਰਦੇ ਕੁੱਟਦੇ ਹੋ, ਗਾਲਾਂ ਕੱਢਦੇ ਹੋ ਤੇ ਜਿਹੜਾ ਕਿ ਉਹਨਾਂ ਦਾ ਸਮਾਨ ਆ, ਉਹਨਾਂ ਦੀ ਸਪੇਸ 'ਚ ਜਿਹੜਾ ਸਮਾਨ ਆਪਣਾ ਲਾਉਂਦੇ ਹੋ।
ਭਾਜੀ, ਇਹ ਜਿੰਨੇ ਐਲੀਗੇਸ਼ਨ ਲਾਏ ਹੋਏ ਆ ਮੇਰੇ ਤੇ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੈਨਲ ਨੂੰ ਵੀ। ਜਿੰਨੇ ਐਲੀਗੇਸ਼ਨ ਲਾਏ ਹੋਏ ਆ ਸਾਰੇ 100% ਝੂਠ ਨੇ ਜੀ, ਠੀਕ ਹੈ। ਸਿੱਧੀ ਗੱਲ ਹੈ, ਵਰਕਰਾਂ ਨੂੰ ਗਾਲਾਂ ਮੈਂ ਕੱਢਦਾ ਨਹੀਂ, ਕਦੇ ਵੀ ਨਹੀਂ ਕੱਢੀਆਂ ਹੈਗੀਆਂ। ਪੂਰੀ ਮਾਰਕੀਟ ਇਸ ਚੀਜ਼ ਦੀ ਗਵਾਹ ਹੈ। ਮੈਂ ਅੱਜ ਤੱਕ ਕਦੇ ਵਰਕਰ ਨੂੰ ਗਾਲ ਨਹੀਂ ਕੱਢੀ। ਗਾਲ ਕੱਢੀ, ਝਿੜਕਿਆ ਹੋਏਗਾ, ਕੋਈ ਕਿਹਾ ਹੋਏਗਾ, ਉਹ ਹੋ ਸਕਦਾ ਕਾਫੀ ਟਾਈਮ ਪਹਿਲਾਂ ਦੀ ਗੱਲ ਹੈ। ਕਿਸ ਬੇਸ 'ਤੇ ਆਇਓ ਤੁਸੀਂ, ਮੈਂ ਤੁਹਾਨੂੰ ਦਿਖਾਣਾ ਮੈਂ ਕਿਸ ਬੇਸ 'ਤੇ ਇਹਨਾਂ ਨੂੰ ਬੋਲਦਾ ਹੁੰਦਾ, ਸਮਝਾਉਂਦਾ ਹੁੰਦਾ। ਹੁਣ ਜਿਹੜੇ ਮਾਲਕ ਇਹ ਬਣਦੇ ਆ ਆਪਣੇ ਆਪ ਨੂੰ ਦੁਕਾਨ ਦੇ, ਪਹਿਲੀ ਗੱਲ ਤਾਂ ਇਹ ਮਾਲਕ ਨਹੀਂ ਹੈਗੇ, ਨਾ ਇਹਨਾਂ ਕੋਲੇ ਕੋਈ ਲਿਖਤੀ ਤੌਰ 'ਤੇ ਪਿਆ ਵੀ ਅਸੀਂ ਦੁਕਾਨ ਦੇ ਮਾਲਕ ਆ, ਨਾ ਸਾਡਾ ਹੱਕ ਆ। ਇਹਨਾਂ ਦਾ ਕੋਈ ਰਾਈਟ ਨਹੀਂ ਬਣਦਾ ਹੈਗਾ ਇਹ ਦੁਕਾਨ ਦੇ ਉੱਤੇ ਧੱਕੇ ਨਾਲ ਕਬਜ਼ਾ ਕਰਕੇ ਬੈਠਣ ਦਾ। ਇਹ ਚਾਰ ਕਾਗਜ਼ ਇਕੱਠੇ ਕਰ ਲੈਂਦੇ ਜੀ ਅਸੀਂ ਮਾਲਕ ਆ। ਵੀ ਤੁਹਾਡੀ ਮਲਕੀਅਤ ਹੈ ਕਿੱਥੇ ਆ? ਤੁਸੀਂ ਦਿਖਾਓ, ਲਿਖਤੀ 'ਚ ਦਿਖਾਓ ਮੈਨੂੰ ਵੀ ਤੁਸੀਂ ਮਾਲਕ ਹੋ, ਠੀਕ ਆ। ਦੂਜੀ ਗੱਲ, ਤੁਸੀਂ ਲੇਬਰ ਪਾ ਕੇ ਰੱਖਦੀ ਹੈ ਗੰਦ ਸਾਰੀ ਦਿਹਾੜੀ ਦੁਕਾਨ ਦੇ ਉੱਤੇ, ਠੀਕ ਹੈ। ਕਾਰਪੋਰੇਸ਼ਨ ਆਉਂਦੀ ਹੈ, ਕਾਰਪੋਰੇਸ਼ਨ ਚੱਕਦੀ ਹੈ। ਬਾਹਰ ਆ ਜਾਓ ਇੱਧਰਲੇ ਪਾਸੇ, ਇਹ ਗੰਦ ਪਾਇਆ ਹੋਇਆ ਇਹਨਾਂ ਦਾ ਦਿਖਾਣਾ ਵਾ ਤੁਹਾਨੂੰ। ਆ ਚੱਕ ਕੇ ਟੇਬਲ ਲਾਏ ਹੋਏ ਆ, ਦੇਖੋ ਆਹ ਇਹ ਫੁੱਟਪਾਥ ਤੋਂ ਐਕਸਟਰਾ ਟੇਬਲ ਲੱਗੇ ਹੋਏ ਆ ਇਹਨਾਂ ਦੇ, ਠੀਕ ਹੈ। ਇਹ ਕਾਰਪੋਰੇਸ਼ਨ ਇਸ ਚੀਜ਼ ਨੂੰ ਰੌਲਾ ਪਾਉਂਦੀ ਹੈ ਵੀ ਟੇਬਲ ਤੁਸੀਂ ਕਾਰਪੋਰੇਸ਼ਨ ਦੇ ਨਾਲ ਨਾ ਲਾਓ ਉਰੇ, ਤੇ ਉੱਤੋਂ ਕਾਊਂਟਰ ਬਾਹਰ ਕੱਢਿਆ। ਕਾਰਪੋਰੇਸ਼ਨ ਕੱਲ੍ਹ ਨੂੰ ਆਏਗੀ, ਇਹਨਾਂ ਨੂੰ ਇਕੱਲੇ ਨੂੰ ਨਹੀਂ, ਉਸ ਨਾਲ ਸਾਰੀ ਮਾਰਕੀਟ ਨੂੰ ਖਤਰਾ ਹੋ ਜਾਂਦਾ ਵੀਰੇ, ਸਾਰੀ ਮਾਰਕੀਟ ਦਾ, ਕਿਉਂਕਿ ਸਮਾਨ ਫੁੱਟਪਾਥਾਂ ਦੇ ਉੱਤੇ ਹੈ। ਕਾਰਪੋਰੇਸ਼ਨ ਨੇ ਵੀ ਹਦਾਇਤ ਦਿੱਤੀ ਹੈ ਵੀ ਤੁਸੀਂ ਫੁੱਟਪਾਥਾਂ 'ਤੇ ਰੱਖੋ, ਵੀ ਸੜਕ 'ਤੇ ਨਾ ਆਓ। ਇਹਨਾਂ ਦੇ ਇਕੱਲੇ ਪੂਰੀ ਮਾਰਕੀਟ ਤੁਸੀਂ ਲੈ ਕੇ ਦੇਖੋ, ਕਿਸੇ ਦਾ ਸਮਾਨ ਸੜਕ 'ਤੇ ਹੈ ਨਹੀਂਗਾ, ਸਿਰਫ ਇੱਕ ਇਹੀ ਇਕੱਲਾ ਬੰਦਾ ਇਹਨਾਂ ਸੜਕ 'ਤੇ ਸਮਾਨ ਕਬਜ਼ਾ ਕਰਕੇ ਰੱਖਿਆ ਹੋਇਆ, ਠੀਕ ਹੈ। ਦੂਜਾ ਇਹ ਪਾਣੀ ਦੇਖੋ, ਅੱਜ ਤਾਂ ਚਲੋ ਬਰਸਾਤ ਹੋਈ ਹੈ, ਆ ਦਿਖਾ ਨਹੀਂ ਸਕਦਾ, ਕੱਲ੍ਹ ਨੂੰ ਮੈਂ ਫੋਟੋ ਆਪ ਖਿੱਚ ਕੇ ਤੁਹਾਡੇ ਕੋਲੇ ਪਾ ਦਾਂਗਾ, ਸ਼ੋਅ ਕਰ ਦਾਂਗਾ ਕਿਸੇ ਨੂੰ, ਕੋਈ ਵੀ ਕਹਿੰਦਾ। ਇਹ ਉਰੇ ਸਾਰੀ ਦਿਹਾੜੀ ਪਾਣੀ ਖੜਾ ਰਹਿੰਦਾ, ਸਮੈਲ ਮਾਰਦੀ ਹੈ। ਖਾਣ ਪੀਣ ਦਾ ਕੰਮ ਕਰ ਰਹੇ ਹੋ ਤੁਸੀਂ, ਸਾਫ਼ ਸਫਾਈ ਦਾ ਜਿੰਨਾ ਜ਼ਿਆਦਾ ਧਿਆਨ ਰੱਖੋਗੇ, ਉਹ ਤੁਹਾਡੀ ਫੇਵਰ 'ਚ ਹੀ ਤੁਹਾਡਾ ਕੰਮ ਕਰੇਗਾ। ਕਸਟਮਰ ਵੀ ਸੈਟਿਸਫੈਕਸ਼ਨ ਹੁੰਦਾ, ਕਸਟਮਰ ਵੀ ਖੁਸ਼ ਹੁੰਦਾ ਵੀ ਹਾਂ ਸਾਫ਼ ਸਫਾਈ ਹੈ ਯਾਰ, ਉਰੇ ਖਾਣਾ ਚਾਹੀਦਾ ਕਸਟਮਰ ਨੂੰ। ਕਸਟਮਰ ਦਾ ਰਿਸਪੌਂਸ ਰਿਵਿਊ ਲੈ ਕੇ ਦੇਖੋ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਕਿ ਤੁਸੀਂ ਇਹਨਾਂ ਨੂੰ ਬੋਲਦੇ ਹੋ, ਇਹਨਾਂ ਦੇ ਫਾਇਦੇ ਪਿੱਛੇ ਬੋਲਦੇ ਹੋ।
ਇਹਨਾਂ ਦੇ ਫਾਇਦੇ ਪਿੱਛੇ ਬੋਲਦੇ ਬ੍ਰਦਰ। ਦੇਖੋ, ਦੁਕਾਨ ਕਿਸੇ ਦੀ ਮੇਰੀ ਵੀ ਨਹੀਂ ਹੈਗੀ ਜਾਂ ਇਹਨਾਂ ਦੀ ਖੁਦ ਦੀ ਵੀ ਨਹੀਂ ਹੈਗੀ। ਦੁਕਾਨ ਹੈਗੀ ਗੁਰਦੁਆਰਾ ਸਾਹਿਬ ਦੀ। ਉਹਨਾਂ ਨੇ ਕਿਰਾਏਨਾਮੇ ਬਣਾ ਕੇ ਸਾਨੂੰ ਦਿੱਤੇ ਹੋਏ ਆ। ਕਿਰਾਏਨਾਮੇ ਦੇ ਉੱਤੇ ਮੇਰਾ ਨਾਮ, ਮੇਰੇ ਫਾਦਰ ਸਾਹਿਬ ਦਾ ਨਾਮ ਚੜ੍ਹਿਆ ਹੋਇਆ।
ਇੱਕ ਜਗ੍ਹਾ ਦੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜੇ ਕਿ ਤੁਸੀਂ ਇਹਨਾਂ ਦੇ ਜਿਹੜੀ ਇਹਨਾਂ ਕੋਲ ਜਗ੍ਹਾ ਮਿਲੀ ਵੀ ਹੈ ਫਾਦਰ ਸਾਹਿਬ ਵੱਲੋਂ ਤੁਹਾਡੇ, ਉਸ 'ਚ ਵੀ ਤੁਹਾਡਾ ਮਤਲਬ ਸਮਾਨ ਪਿਆ ਰਹਿੰਦਾ ਹੈ, ਇਹ ਕਿੰਨਾ ਕੁ ਸਹੀ ਹੈ?
ਹਾਂਜੀ। ਮੇਰਾ ਕੋਈ ਸਮਾਨ ਨਹੀਂ ਪਿਆ ਰਹਿੰਦਾ ਜੀ। ਹੁਣ ਗਰਮੀਆਂ ਨੇ, ਇੱਕ ਕੂਲਰ ਲਾਉਣ ਵਾਸਤੇ ਜਗ੍ਹਾ ਮੰਗੀ ਗਈ ਸੀਗੀ ਥੋੜ੍ਹੇ ਦਿਨਾਂ ਪਹਿਲਾਂ। ਮਾਰਕੀਟ ਐਸੋਸੀਏਸ਼ਨ ਸਾਰੇ ਮੈਂਬਰ ਬੈਠੇ ਸੀਗੇ, ਉਹਨਾਂ ਵੱਲੋਂ ਉਹ ਜਗ੍ਹਾ ਮੈਨੂੰ ਮੰਗੀ ਤਾਂ ਕਿਹਾ ਗਈ ਸੀ। ਮੰਨੇ ਉੱਤੇ ਕੂਲਰ ਮਾਰਕੀਟ ਐਸੋਸੀਏਸ਼ਨ ਦੀ ਨਿਗਾਹ ਦੇ ਵਿੱਚ ਲਿਆ ਕੇ ਨਾ ਉੱਤੇ ਕੂਲਰ ਲਾਇਆ ਸੀ ਵਰਕਰਾਂ ਵਾਸਤੇ ਵੀ ਚਲੋ ਮੌਸਮ ਸਭ ਨੂੰ ਪਤਾ ਬਹੁਤ ਗਰਮੀ ਹੈ, ਵੀ ਵਰਕਰ ਸਾਰੀ ਦਿਹਾੜੀ ਭੱਠੀ ਕੋਲੇ ਖੜਦੇ ਆ, ਉਹਨਾਂ ਵਾਸਤੇ ਕੂਲਰ ਹਵਾ ਲਾਉਣ ਵਾਸਤੇ ਰੱਖਿਆ ਹੋਇਆ ਸੀ।
ਗੱਲ ਕਰੀ ਜੇ ਹੁਣ ਉਹ ਕੂਲਰ ਜੇ ਹਟਾਉਣ ਨੂੰ ਕਹਿਣ, ਤੁਸੀਂ ਹਟਾ ਲੋਗੇ?
ਤੇ ਮੈਂ ਹਟਾਇਆ ਹੋਇਆ ਜੀ, ਕੂਲਰ ਹਟਾ ਤਾ ਮੈंने। ਮਾਰਕੀਟ 'ਚ ਗੱਲ ਹੋਈ ਹੈ, ਥੋੜ੍ਹੇ ਦਿਨਾਂ ਪਹਿਲਾਂ ਦੀ ਗੱਲ ਹੈ, ਮਾਰਕੀਟ ਐਸੋਸੀਏਸ਼ਨ ਮੈਂਬਰਾਂ ਦੇ ਸਾਹਮਣੇ ਬੈਠ ਕੇ ਗੱਲ ਹੋਈ ਹੈ ਤੇ ਮੇਰੀ ਮਦਰ ਆਏ ਸੀਗੇ, ਬ੍ਰਦਰ ਆਇਆ ਸੀਗਾ, ਠੀਕ ਹੈ, ਛੋਟੀ ਸਿਸਟਰ ਆਈ ਹੋਈ ਸੀਗੀ ਤੇ ਇੱਕ ਮੈਂ।